ਦੇਸਾਂ ਵਿਦੇਸਾਂ ਵਿੱਚ ਵੱਸਦੇ ਸਮੂਹ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਤੁਹਾਡੇ ਅੱਗੇ ਇੱਕ ਗੁਜ਼ਾਰਿਸ਼ ਹੈ ਕਿ ਤੁਸੀਂ ਇਸ ਵੀਡੀਓ ਨੂੰ ਪੂਰਾ ਦੇਖਿਓ ਤੇ ਧੀਆਂ ਭੈਣਾਂ ਇਸ ਵੀਡੀਓ ਤੋਂ ਦੂਰ ਰਹਿਣ, ਕਿਉਂਕਿ ਇਸ ਵੀਡੀਓ ਦੇ ਵਿੱਚ ਬਹੁਤ ਸਾਰੀਆਂ ਐਦਾਂ ਦੀਆਂ ਗੱਲਾਂ ਨੇ ਜੋ ਪਰਿਵਾਰ ਦੇ ਵਿੱਚ ਬੈਠ ਕੇ ਨਹੀਂ ਸੁਣ ਸਕਦੇ, ਤੇ ਵੀਡੀਓ ਨੂੰ ਇਕੱਲਿਆਂ ਦੇ ਵਿੱਚ ਦੇਖਿਓ ਤੇ ਹੈੱਡਫੋਨ ਜ਼ਰੂਰ ਲਗਾ ਲਿਓ। ਇਹ ਮੈਂ ਆਪਣੀ ਹੱਡ ਬੀਤੀ ਆਪ ਜੀ ਦੇ ਨਾਲ ਸੁਣਾ ਰਿਹਾ ਹਾਂ ਕਿ ਕਿਵੇਂ ਇੱਕ ਟ੍ਰੇਨ ਦੇ ਵਿੱਚ ਜਦੋਂ ਮੈਨੂੰ ਇੱਕ ਟੈਕਸੀ ਮਿਲ ਗਈ ਤੇ ਉਸ ਟੈਕਸੀ ਦੇ ਨਾਲ ਮੇਰਾ ਕੀ ਵਿਵਹਾਰ ਰਿਹਾ ਤੇ ਕਿਵੇਂ ਮੈਂ ਉਸ ਟੈਕਸੀ ਦੇ ਨਾਲ ਆਨੰਦ ਮਾਣਿਆ ਤੇ ਉਸ ਨੂੰ ਜੰਨਤ ਦੀ ਸੈਰ ਕਰਵਾ ਦਿੱਤੀ ਤੇ ਟੈਕਸੀ ਵੀ ਨਿਹਾਲ ਹੋ ਗਈ ਕਿ ਮੈਂ ਆਪਣੇ ਉੱਪਰ ਸਵਾਰੀਆਂ ਤਾਂ ਬਹੁਤ ਚੜ੍ਹਾਈਆਂ ਨੇ, ਪਰ ਇਹੋ ਜਿਹੀ ਸਵਾਰੀ ਮੇਰੇ ਉੱਪਰ ਪਹਿਲੀ ਵਾਰ ਚੜ੍ਹੀ ਹੈ। ਜੀ ਹਾਂ, ਬਣੇ ਰਹੋ ਵੀਡੀਓ ਦੇ ਅੰਤ ਤੱਕ, ਕੱਲੀ ਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਵਾਵਾਂ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ ਨਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ, ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇੱਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਜੀ ਹਾਂ ਦੋਸਤੋ, ਮੇਰਾ ਨਾਂ ਹੈ ਰਵੀ ਤੇ ਮੈਂ ਲੁਧਿਆਣੇ ਤੋਂ ਦਿੱਲੀ ਜਾ ਰਿਹਾ ਸੀ ਤੇ ਮੈਂ ਆਪਣੀ ਟਿਕਟ ਕਟਵਾਈ ਤੇ ਟਿਕਟ ਕਟਾ ਕੇ ਮੈਂ ਟ੍ਰੇਨ ਦੇ ਵਿੱਚ ਸਫ਼ਰ ਕਰਨ ਲੱਗਿਆ। ਟ੍ਰੇਨ ਦੇ ਵਿੱਚ ਮੈਂ ਸੀਟ ਦੇ ਉੱਪਰ ਬੈਠ ਗਿਆ ਤਾਂ ਐਨੇ ਵਿੱਚ ਜਿਵੇਂ ਹੀ ਟ੍ਰੇਨ ਲੁਧਿਆਣੇ ਤੋਂ ਚੱਲ ਕੇ ਅਗਲੇ ਸਟੇਸ਼ਨ 'ਤੇ ਪਹੁੰਚੀ ਤਾਂ ਉੱਥੋਂ ਇੱਕ ਸੋਹਣੀ ਸੁਨੱਖੀ ਮੁਟਿਆਰ ਜੋ ਕਿ ਟ੍ਰੇਨ ਦੇ ਵਿੱਚ ਆ ਕੇ ਬੈਠ ਗਈ। ਟ੍ਰੇਨ ਦੇ ਵਿੱਚ ਮੈਨੂੰ ਕਹਿੰਦੀ, ਐਕਸਕਿਊਜ਼ ਮੀ, ਮੈਨੂੰ ਥੋੜ੍ਹੀ ਜਿਹੀ ਸੀਟ ਦਿਓਗੇ? ਤਾਂ ਮੈਂ ਵੀ ਕਹਿ ਦਿੱਤਾ, ਹਾਂ ਤੁਸੀਂ ਬੈਠੋ। ਉਹ ਸੀਟ 'ਤੇ ਮੇਰੇ ਨਾਲ ਬੈਠ ਗਈ ਅਤੇ ਉਸਨੇ ਮੇਰਾ ਨਾਂ ਪੁੱਛਿਆ ਅਤੇ ਮੈਂ ਦੱਸਿਆ ਮੇਰਾ ਨਾਂ ਰਵੀ ਹੈ। ਅਤੇ ਮੈਂ ਵੀ ਉਸਦਾ ਜਦੋਂ ਨਾਂ ਪੁੱਛਿਆ ਤਾਂ ਉਸਨੇ ਕਿਹਾ ਕਿ ਮੇਰਾ ਨਾਂ ਰੀਆ ਹੈ। ਗੱਲਾਂ ਗੱਲਾਂ ਦੇ ਵਿੱਚ ਸਾਡੀ ਜਾਣ ਪਹਿਚਾਣ ਹੋ ਗਈ ਤਾਂ ਉਸ ਤੋਂ ਬਾਅਦ ਉਹ ਅੱਖਾਂ ਅੱਖਾਂ ਦੇ ਨਾਲ ਮੈਨੂੰ ਇਸ਼ਾਰੇ ਕਰਨ ਲੱਗ ਗਈ। ਜੀ ਹਾਂ, ਮੈਂ ਵੀ ਅੱਖਾਂ ਦੇ ਨਾਲ ਉਸਦੇ ਸਰੀਰ ਨੂੰ ਜਦੋਂ ਦੇਖਿਆ ਤਾਂ ਉਸਦਾ ਸਰੀਰ ਜੋ ਕਿ ਚੌਂਤੀ, ਅਠਾਈ ਅਤੇ ਚੁਤਾਲੀ ਲੱਗਦਾ ਸੀ। ਦੇਖਣ ਦੇ ਵਿੱਚ ਉਹ ਬਹੁਤ ਹੀ ਸੋਹਣੀ ਸੁਨੱਖੀ ਮੁਟਿਆਰ ਲੱਗਦੀ ਸੀ, ਜਿਸ ਨੂੰ ਦੇਖ ਕੇ ਮੇਰਾ ਇੱਕ ਵਾਰ ਮਨ ਡੋਲ ਗਿਆ। ਮੈਂ ਕਿਹਾ, ਇੰਨੀ ਸੋਹਣੀ ਮੁਟਿਆਰ ਜੋ ਕਿ ਮੇਰੇ ਨਾਲ ਬੈਠੀ ਹੈ, ਕਿਉਂ ਨਾ ਇਸ ਤੋਂ ਪੁੱਛਿਆ ਜਾਵੇ। ਤਾਂ ਉਸਨੇ ਹੌਲੀ ਦੇਣੇ ਆਪਣਾ ਪੈਰ ਮੇਰੇ ਪੈਰ ਦੇ ਉੱਪਰ ਰੱਖ ਦਿੱਤਾ ਅਤੇ ਮੇਰੇ ਵੀ ਪੂਰੇ ਸਰੀਰ ਦੇ ਵਿੱਚ ਲੂੰ ਕੰਡੇ ਦੌੜਨ ਲੱਗ ਗਏ। ਮੇਰੀ ਜੋ ਹਾਲਤ ਹੈ ਉਹ ਹੌਲੀ ਹੌਲੀ ਖਰਾਬ ਹੋਣ ਲੱਗ ਗਈ। ਮੈਨੂੰ ਇਹ ਲੱਗਣ ਲੱਗਿਆ ਕਿ ਗੱਲ ਤਾਂ ਮਿੱਤਰਾ ਬਣ ਹੀ ਗਈ। ਐਨੇ ਵਿੱਚ ਮੈਂ ਉਸ ਨੂੰ ਕਿਹਾ ਕਿ ਆ ਜਾ, ਮੇਰੇ ਨਾਲ ਵਾਲੀ ਸੀਟ ਜੋ ਹੈ ਉਹ ਖਾਲੀ ਹੋ ਗਈ ਹੈ। ਜਿਵੇਂ ਉਹ ਮੇਰੇ ਨਾਲ ਵਾਲੀ ਸੀਟ ਦੇ ਉੱਪਰ ਬੈਠੀ ਤਾਂ ਉਹ ਮੇਰੇ ਹੱਥ 'ਤੇ ਹੱਥ ਲਾਉਣ ਲੱਗੀ ਅਤੇ ਉਸਨੇ ਹੌਲੀ ਹੌਲੀ ਮੇਰੇ ਲੱਤਾਂ ਦੇ ਉੱਪਰ ਹੱਥ ਲਾਉਂਦੇ ਲਾਉਂਦੇ ਉਸਨੇ ਮੇਰੇ ਖੀਰੇ ਨੂੰ ਹੱਥ ਦੇ ਵਿੱਚ ਫੜ ਲਿਆ ਅਤੇ ਖੀਰੇ ਨੂੰ ਜ਼ੋਰ ਜ਼ੋਰ ਦੀ ਹਿਲਾਉਣ ਲੱਗ ਗਈ।
ਠੰਡ ਸੀ ਅਤੇ ਠੰਡ ਦੇ ਮਹੀਨੇ ਦੇ ਵਿੱਚ ਮੈਂ ਆਪਣੇ ਉੱਪਰ ਲੋਈ ਲਈ ਹੋਈ ਸੀ ਅਤੇ ਬਾਹਰ ਵਾਲੀਆਂ ਸਵਾਰੀਆਂ ਨੂੰ ਕੁਝ ਵੀ ਪਤਾ ਨਹੀਂ ਲੱਗਦਾ ਸੀ, ਕਿਉਂਕਿ ਟ੍ਰੇਨ ਦੇ ਵਿੱਚ ਬਹੁਤ ਜ਼ਿਆਦਾ ਭੀੜ ਸੀ ਅਤੇ ਉੱਪਰ ਲੋਈ ਲੈਣ ਦੇ ਕਰਕੇ ਮੇਰਾ ਖੀਰਾ ਬਾਹਰ ਕਿਸੇ ਨੂੰ ਨਹੀਂ ਦਿਖਦਾ ਸੀ। ਉਸ ਤੋਂ ਬਾਅਦ ਮੈਂ ਦੋਨੋਂ ਆਪਣੀਆਂ ਲੱਤਾਂ ਖੋਲ੍ਹ ਦਿੱਤੀਆਂ ਅਤੇ ਮੈਂ ਖੀਰਾ ਉਸਦੇ ਹੱਥ ਦੇ ਵਿੱਚ ਸੌਂਪ ਦਿੱਤਾ। ਮੈਨੂੰ ਹੁਣ ਪਤਾ ਲੱਗ ਗਿਆ ਸੀ ਕਿ ਇਹ ਤਾਂ ਕੋਈ ਟੈਕਸੀ ਹੈ, ਤਾਂ ਹੀ ਇਸ ਨੇ ਮੇਰਾ ਖੀਰਾ ਫੜਿਆ ਹੈ। ਮੇਰੇ ਖੀਰੇ ਨੂੰ ਜ਼ੋਰ-ਜ਼ੋਰ ਦੀ ਹਿਲਾਉਣ ਲੱਗੀ ਅਤੇ ਮੈਨੂੰ ਇਹ ਕਹਿਣ ਲੱਗੀ ਕਿ ਤੇਰਾ ਖੀਰਾ ਤਾਂ ਬੜਾ ਹੀ ਵੱਡਾ ਹੈ। ਮੈਂ ਵੀ ਖੁਸ਼ ਹੋ ਗਿਆ ਅਤੇ ਮੈਂ ਕਿਹਾ ਕਿ ਤੂੰ ਮੇਰਾ ਖੀਰਾ ਆਪਣੀ ਦਰਾਰ ਦੇ ਵਿੱਚ ਲੈਣਾ ਚਾਹਵੇਂਗੀ? ਉਸ ਤੋਂ ਬਾਅਦ ਉਹ ਹੱਸ ਕੇ ਕੁਝ ਨਹੀਂ ਬੋਲੀ ਅਤੇ ਐਨੇ ਮੇਰੇ ਖੀਰੇ ਨੇ ਆਪਣਾ ਰਸ ਜੋ ਹੈ ਉਸਦੇ ਹੱਥਾਂ ਦੇ ਉੱਪਰ ਹੀ ਡੋਲ੍ਹ ਦਿੱਤਾ ਅਤੇ ਉਸ ਨੇ ਮੇਰਾ ਰਸ ਜੋ ਹੈ ਆਪਣੇ ਬੁੱਲ੍ਹਾਂ ਦੇ ਉੱਪਰ ਰੱਖ ਕੇ ਚੱਟ ਲਿਆ। ਮੈਂ ਸਮਝ ਗਿਆ ਸੀ ਕਿ ਹੁਣ ਇਹ ਪੂਰੀ ਮਦਹੋਸ਼ ਹੋ ਚੁੱਕੀ ਹੈ, ਇਸ ਦੇ ਨਾਲ ਤਾਂ ਗੱਲ ਕਰਨੀ ਬਣਦੀ ਆ। ਉਸ ਤੋਂ ਬਾਅਦ ਕੀ ਹੋਇਆ ਕਿ ਮੈਂ ਉਸਦਾ ਨੰਬਰ ਲਿਆ ਤਾਂ ਉਸਨੇ ਜਾਣਾ ਸੀ ਦਿੱਲੀ ਅਤੇ ਦਿੱਲੀ ਦੇ ਵਿੱਚ ਅਸੀਂ ਇੱਕ ਲੈ ਲਿਆ ਰੂਮ ਅਤੇ ਰੂਮ ਦੇ ਵਿੱਚ ਲਿਜਾ ਕੇ ਉਸ ਟੈਕਸੀ ਦੇ ਨੂੰ ਘੋੜੀ ਬਣਾ ਕੇ ਐਸੀ ਉਸਦੀ ਸਵਾਰੀ ਕੀਤੀ ਕਿ ਉਸ ਦੀਆਂ ਤਸੱਲੀਆਂ ਹੋ ਗਈਆਂ ਅਤੇ ਸਵਾਰੀ ਕਰਨ ਤੋਂ ਬਾਅਦ ਬਾਅਦ ਦੇ ਵਿੱਚ ਉਹ ਟੈਕਸੀ ਮੈਨੂੰ ਬੋਲਣ ਲੱਗੀ ਕਿ ਮੈਂ ਸਵਾਰੀਆਂ ਤਾਂ ਬਹੁਤ ਚੜ੍ਹਾਈਆਂ ਨੇ, ਪਰ ਤੇਰੇ ਵਰਗਾ ਆਨੰਦ ਮੈਨੂੰ ਕਿਤੋਂ ਨਹੀਂ ਆਇਆ। ਮੈਂ ਉਸ ਨੂੰ ਕਿਹਾ ਕਿ ਤੂੰ ਤਾਂ ਹੈ ਟੈਕਸੀ, ਤੂੰ ਦੱਸ ਟੈਕਸੀ ਦਾ ਕਿੰਨਾ ਭਾੜਾ ਲੈਣਾ? ਉਹ ਕਹਿੰਦੀ ਮੈਂ ਭਾੜਾ ਲੈਣਾ ਪੰਦਰਾਂ ਸੌ ਰੁਪਈਆ। ਮੈਂ ਪੰਦਰਾਂ ਸੌ ਰੁਪਈਆ ਉਸ ਨੂੰ ਗੂਗਲ ਪੇ ਕਰ ਦਿੱਤਾ ਅਤੇ ਇੱਕ ਵਾਰ ਹੋਰ ਉਸ ਦੀ ਸਵਾਰੀ ਕੀਤੀ ਅਤੇ ਟਿਕਾ ਕੇ ਸਰਵਿਸ ਕਰਨ ਤੋਂ ਬਾਅਦ ਮੈਂ ਉਸ ਨੂੰ ਕਿਹਾ ਕਿ ਮੈਂ ਤਾਂ ਵੱਡੇ ਵੱਡੇ ਟਰੱਕ ਵੀ ਚਲਾਏ ਹੋਏ ਨੇ, ਤੂੰ ਤਾਂ ਫਿਰ ਵੀ ਟੈਕਸੀ ਹੈ। ਸੋ ਦੋਸਤੋ, ਕੀ ਤੁਸੀਂ ਕਦੇ ਕਿਸੇ ਟੈਕਸੀ ਦੇ ਨਾਲ ਇੱਦਾਂ ਦਾ ਅਨੁਭਵ ਕੀਤਾ ਹੈ? ਜੇਕਰ ਕੋਈ ਅਨੁਭਵ ਕੀਤਾ ਹੈ ਤਾਂ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸੋ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।